ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਬਰਾੜ ਫੈਮਿਲੀ ਵਲੌਗ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਬਾਰੇ ਨਵੀਂ ਵੀਡੀਓ ਮੰਗਟ ਪਰਿਵਾਰ ਬਾਰੇ। ਮਨਿੰਦਰ ਵੀਰ ਜੀ ਕੈਨੇਡਾ ਦੇ ਵਿੱਚੋਂ ਇੰਡੀਆ ਦੇ ਵਿੱਚ ਪਹੁੰਚ ਚੁੱਕੇ ਆ। ਦੇਖੋ ਉਹਨਾਂ ਦੇ ਪਰਿਵਾਰ ਦੀ ਖੁਸ਼ੀ, ਦੋਨੇ ਬੇਟਿਆਂ ਨੂੰ ਮਿਲਦੇ ਹੋਏ। ਇੱਕ ਬੇਟਾ ਉਹਨਾਂ ਦੇ ਦਾਦਾ ਜੀ ਕੋਲੇ ਚੱਕਿਆ ਹੋਇਆ ਸੀ ਔਰ ਆਪਣੇ ਪਾਪਾ ਜੀ ਦੇ ਕੋਲੇ ਗਿਆ। ਦੇਖੋ ਕਿੰਨੀ ਖੁਸ਼ੀ ਹੁੰਦੀ ਆ, ਹਨਾ? ਧੀਆਂ ਪੁੱਤ ਸਭ ਨੂੰ ਪਿਆਰੇ ਹੁੰਦੇ ਆ ਜੀ। ਪਰਦੇਸਾਂ ਦੇ ਵਿੱਚ ਆਪਾਂ ਨੂੰ ਕਹਿ ਦਿੰਦੇ ਆ ਵੀ ਕਮਾਈ ਪਰਦੇਸਾਂ ਦੀ, ਪਰ ਪਰਦੇਸਾਂ ਦੇ ਵਿੱਚ ਰਹਿਣਾ ਬਹੁਤ ਔਖਾ ਹੁੰਦਾ ਪਰਿਵਾਰ ਤੋਂ ਬਿਨਾਂ। ਵੀਰ ਜੀ ਆਪਣੇ ਪਰਿਵਾਰ ਔਰ ਆਪਣੇ ਮਾਤਾ ਪਿਤਾ ਔਰ ਆਪਣੇ ਦੋਨਾਂ ਬੇਟਿਆਂ ਔਰ ਆਪਣੀ ਵਾਈਫ ਨੂੰ ਮਿਲ ਕੇ ਬਹੁਤ ਹੀ ਜ਼ਿਆਦਾ ਖੁਸ਼ ਹੋਏ। ਉਹਨਾਂ ਦੀ ਖੁਸ਼ੀ ਚੱਕੀ ਨਹੀਂ ਜਾਂਦੀ ਸੀ। ਸਾਰਾ ਪਰਿਵਾਰ ਹੀ ਬਹੁਤ ਜ਼ਿਆਦਾ ਖੁਸ਼ ਹੋਇਆ ਉਹਨਾਂ ਨੂੰ ਦੇਖ ਕੇ। ਤੇ ਔਰ ਅੰਗਦ ਵਾਰ-ਵਾਰ ਉਹਨਾਂ ਨੂੰ ਪਾਪਾ ਪਾਪਾ ਪੁਕਾਰ ਰਿਹਾ। ਇੱਥੇ ਵੀਰ ਜੀ ਦੱਸ ਰਹੇ ਸੀ ਵੀ ਵੀ ਮੇਰਾ ਸਫ਼ਰ ਵਧੀਆ ਰਿਹਾ, ਕੋਈ ਵੀ ਮੈਨੂੰ ਪ੍ਰੋਬਲਮ ਨਹੀਂ ਆਈ ਜਹਾਜ਼ ਦੇ ਵਿੱਚ। ਇਹਨਾਂ ਦੇ ਚਾਚੀ ਜੀ ਆ, ਚਾਚੀ ਜੀ ਨੂੰ ਮਿਲੇ ਵੀਰ ਜੀ। ਉਹਨਾਂ ਨੇ ਸਾਰੇ ਪਰਿਵਾਰ ਦੀ ਬਹੁਤ ਜ਼ਿਆਦਾ ਖੁਸ਼ ਸੀਗੇ। ਔਰ ਵੀਰ ਜੀ ਪੁੱਛ ਰਹੇ ਸੀਗੇ ਉਹ ਛੋਟੇ ਵੀਰੇ ਬਾਰੇ, ਚਾਚੀ ਜੀ ਦਾ ਜਿਹੜਾ ਛੋਟਾ ਬੇਟਾ ਗਾ, ਅਤੇ ਉਹਦੇ ਬਾਰੇ ਪੁੱਛ ਰਹੇ ਸੀ ਵੀ ਅੱਜ ਉਹ ਨਹੀਂ ਦਿਖ ਰਿਹਾ, ਕਿੱਥੇ ਹੈਗਾ? ਤਾਂ ਉਹ ਕਹਿੰਦੇ ਵੀ ਉਹ ਕਿਤੇ ਗਏ ਹੋਏ ਹੈਗੇ। ਇੱਥੇ ਸ਼ਰਨ ਭੈਣ ਉਹਨਾਂ ਦੇ ਟੈਚੀ ਵਗੈਰਾ ਉਤਾਰ ਰਹੇ ਸੀਗੇ ਗੱਡੀ ਦੇ ਵਿੱਚੋਂ। ਸਾਰੇ ਜ਼ਿਆਦਾ ਹੀ ਬਹੁਤ ਜ਼ਿਆਦਾ ਖੁਸ਼ ਹੁੰਦੇ ਆ, ਹਨਾ? ਪਤਾ ਹੁੰਦਾ ਜੀ, ਜਿਨ੍ਹਾਂ ਦੇ ਭੈਣ ਭਰਾ ਜਾਂ ਜਿਨ੍ਹਾਂ ਦੀ ਫੈਮਿਲੀ ਦੇ ਵਿੱਚੋਂ ਇੱਕ ਵੀ ਜਾਣਾ ਬਾਹਰ ਗਿਆ ਹੋਵੇ ਨਾ, ਉਹਨਾਂ ਨੂੰ ਇਹ ਗੱਲਾਂ ਦਾ ਮਸ ਪਤਾ ਹੁੰਦਾ, ਬੰਦਾ ਮਹਿਸੂਸ ਕਰਦਾ ਵੀ ਪਰਦੇਸਾਂ ਦੇ ਵਿਛੋੜੇ ਕਿੰਨੇ ਹੁੰਦੇ ਆ, ਹਨਾ? ਵਿਦੇਸ਼ਾਂ ਦੇ ਵਿੱਚ ਰਹਿਣਾ ਕਿੰਨਾ ਔਖਾ ਹੁੰਦਾ। ਸਾਰੇ ਬੱਚੇ ਇੱਥੇ ਖੇਡ ਰਹੇ ਆਪੋ ਆਪਣੇ ਖਿਡੌਣਿਆਂ ਦੇ ਨਾਲ। ਉਹਨਾਂ ਦੇ ਪਾਪਾ ਜੀ, ਅੰਗਦ ਦੇ ਪਾਪਾ ਜੀ, ਵੀਰ ਅਮਰਿੰਦਰ ਵੀਰ ਜੀ ਉਹਨਾਂ ਨੂੰ ਕਹਿ ਰਹੇ ਆ ਵੀ ਮੈਂ ਤੁਹਾਡੇ ਲਈ ਗਿਫਟ ਲੈ ਕੇ ਆਇਆ। ਇੱਥੇ ਬੇਟਾ ਪੁੱਛ ਰਿਹਾ ਸੀ ਵੀ ਪਾਪਾ, ਤੁਸੀਂ ਮੇਰੇ ਲਈ ਕੀ ਲੈ ਕੇ ਆਏ ਹੋ? ਕਹਿੰਦੇ ਮੈਂ ਤੁਹਾਡੇ ਲਈ ਗੱਡੀ ਲੈ ਕੇ ਆਇਆ। ਅਤੇ ਅੰਗਦ ਇੱਥੇ ਬਹੁਤ ਜ਼ਿਆਦਾ ਖੁਸ਼ ਹੋਇਆ ਔਰ ਉਹ ਚੈੱਕ ਕਰ ਰਿਹਾ ਵੀ ਗੱਡੀ ਕਿੱਦਾਂ ਦੀ ਆ। ਹੁਣ ਇਹ ਗੱਡੀ ਚਲਾ ਕੇ ਦੇਖੂਗਾ, ਫਰਸ਼ ਦੇ ਉੱਪਰ ਚਲਾ ਕੇ ਟਰਾਈ ਕਰਕੇ ਦੇਖਦਾ ਅਤੇ ਕਿੱਦਾਂ ਚੱਲ ਰਹੀ ਆ, ਕਿਵੇਂ ਆ, ਹੈ ਨਾ? ਉਹਨਾਂ ਨੂੰ ਵਧੀਆ ਲੱਗਿਆ ਜੀ। ਬੱਚਿਆਂ ਨੂੰ ਵੀ ਬਹੁਤ ਖੁਸ਼ੀ ਹੁੰਦੀ ਆ ਨਾ ਆਪਣੇ ਮਾਂ ਪਿਓ ਨਾਲ ਮਿਲ ਕੇ। ਅਤੇ ਅੰਗਦ ਬਹੁਤ ਜ਼ਿਆਦਾ ਖੁਸ਼ ਹੋਇਆ ਉਹਨੂੰ ਦੇਖ ਕੇ। ਛੋਟਾ ਬੇਟਾ ਉਹਨਾਂ ਦਾ ਅਰਜਨ, ਉਹ ਵੀ ਦੇਖ ਰਿਹਾ ਵੀ ਇਹ ਕੀ ਚਲਾ ਰਿਹਾ, ਹੈ ਨਾ? ਅੰਗਦ ਅਰਜਨ ਵੀ ਝਾਕ ਰਿਹਾ ਗਾ, ਅਰਮਾਨ ਵੀ, ਵੀ ਇਹ ਕੀ ਕਰ ਰਿਹਾ ਅੰਗਦ ਨੂੰ ਦੇਖ ਕੇ, ਹੈ ਨਾ? ਖੁਸ਼ੀ ਵੱਖਰੀ ਹੀ ਹੁੰਦੀ ਹੈ ਜੀ। ਉਹ ਪਿੱਛੋਂ ਆਸੇ-ਪਾਸੇ ਦਾ ਵਿਊ ਵੀਰ ਜੀ ਦਿਖਾ ਰਹੇ ਆ ਆਪਣੀ ਵੀਡੀਓ ਦੇ ਵਿੱਚ ਕਿ ਵੀ ਉਹਨਾਂ ਨੂੰ ਵਧੀਆ ਲੱਗਿਆ ਅਤੇ ਵੀ ਜਹਾਜ਼ ਦੇ ਵਿੱਚ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਈਗੀ। ਅਤੇ ਇੱਥੇ ਉਹਨਾਂ ਨੇ ਆਪਣੇ ਨਾਲ ਫੈਮਿਲੀ ਬਹੁਤ ਜ਼ਿਆਦਾ ਖੁਸ਼ ਆ ਜੀ। ਉਹਨਾਂ ਦੀ ਫੈਮਿਲੀ ਦੇ ਬਾਰੇ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਅਫਵਾਹਾਂ ਫੈਲਾਈਆਂ ਜਾ ਰਹੀਆਂ। ਕਿਤੇ ਮਹਿਕ ਭੈਣ ਬਾਰੇ ਕਹਿ ਰਹੇ ਆ, ਕਿਤੇ ਸ਼ਰਨ ਭੈਣ ਬਾਰੇ ਕਹਿ ਰਹੇ ਆ, ਕਿਤੇ ਇਹਨਾਂ ਦੇ ਸਹੁਰਾ ਸਾਹਿਬ ਅੰਕਲ ਫੌਜੀ ਜੀ ਬਾਰੇ ਕਹਿ ਰਹੇ ਆ, ਜਦੋਂ ਕਿ ਅੰਕਲ ਫੌਜੀ ਜੀ ਬਹੁਤ ਹੀ ਗੁੱਡ ਸੁਭਾਅ ਦੇ ਵਿਅਕਤੀ ਆ। ਉਹਨਾਂ ਨੂੰ ਨੂੰਹਾਂ ਔਰ ਧੀਆਂ ਦੇ ਵਿੱਚ ਕੋਈ ਵੀ ਫਰਕ ਨਹੀਂ। ਉਹਨਾਂ ਨੇ ਆਪਣੀਆਂ ਦੋਨਾਂ ਨੂੰਹਾਂ ਨੂੰ ਨੂੰਹਾਂ ਨਹੀਂ ਮੰਨਿਆ, ਉਹਨਾਂ ਨੇ ਦੋਨਾਂ ਨੂੰਹਾਂ ਨੂੰ ਆਪਣੀਆਂ ਬੇਟੀਆਂ ਮੰਨ ਕੇ ਘਰ ਦੀਆਂ ਧੀਆਂ ਮੰਨ ਕੇ ਹੀ ਉਹਨਾਂ ਦੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਆ। ਸਾਰਾ ਪਰਿਵਾਰ ਉਹਨਾਂ ਦਾ ਬਹੁਤ ਗੁੱਡ ਆ, ਜੋ ਕਿ ਉਹਨਾਂ ਦੇ ਫੈਮਿਲੀ ਦੇ ਬਾਰੇ YouTube ਦੇ ਉੱਪਰ ਅਤੇ ਸੋਸ਼ਲ ਮੀਡੀਆ ਦੇ ਉੱਪਰ ਅਫਵਾਹਾਂ ਉੱਡ ਰਹੀਆਂ, ਉਹਨਾਂ ਨੂੰ ਬੰਦ ਕਰੋ ਜੀ। ਇਸ ਤਰ੍ਹਾਂ ਨਹੀਂ ਕਿਸੇ ਦੀ ਫੈਮਿਲੀ ਦੇ ਬਾਰੇ ਬੋਲਣਾ ਚਾਹੀਦਾ। ਇੱਥੇ ਮਾਤਾ ਦਰਸ਼ਨ ਕੌਰ, ਜੋ ਕਿ ਬਹੁਤ ਹੀ ਗੁੱਡ ਸੁਭਾਅ ਦੀ ਆਂਟੀ ਜੀ ਹੈਗੇ, ਇੱਥੇ ਉਹ ਆਪਣੇ ਬੇਟੇ ਦੇ ਆਉਣ ਦੀ ਖੁਸ਼ੀ ਦੇ ਵਿੱਚ ਉਹਨਾਂ ਦਾ ਖਾਣਾ ਬਣਾ ਰਹੇ ਸੀ। ਆਲੂ ਵਾਲੇ ਪਰੌਂਠੇ ਉਹਨਾਂ ਦੇ ਲਈ ਬਣਾ ਕੇ ਤਿਆਰ ਕੀਤੇ ਔਰ ਬੇਟੇ ਨੂੰ ਬੋਲ ਰਹੇ ਸੀ ਵੀ ਮਾਂ ਦੇ ਹੱਥ ਦੀ ਬਣੀ ਰੋਟੀ ਦਾ ਸਵਾਦ ਕਹਿੰਦਾ ਵੀ ਵੱਖਰਾ ਹੀ ਹੁੰਦਾ ਹੈ ਨਾ। ਇੱਥੇ ਉਹ ਆਪਣੀ ਮਾਤਾ ਜੀ ਨੇ ਉਹਨਾਂ ਦੀ ਨੇ ਰੋਟੀ ਤਿਆਰ ਕੀਤੀ, ਵੀਰ ਜੀ ਖਾ ਰਹੇ ਸੀਗੇ। ਅਤੇ ਆਪਣਾ ਘਰ ਦੇ ਵਿੱਚ ਆ ਕੇ ਹੀ ਰਿਲੈਕਸ ਹੁੰਦਾ ਬੰਦਾ ਹੈ ਨਾ, ਵੀ ਜਹਾਜ਼ ਦਾ ਸਫ਼ਰ ਵੀ ਬਹੁਤ ਔਖਾ, ਚਲੋ ਕਿਵੇਂ ਵੀ ਮਰਜ਼ੀ ਹੁੰਦਾ, ਪਰ ਦੀ ਸੁੱਖ ਸਹੂਲਤ ਸਾਰੀ ਹੁੰਦੀ ਆ, ਪਰ ਜਿਹੜਾ ਘਰ ਘਰ ਦਾ ਹੁੰਦਾ ਨਾ, ਘਰ ਦਾ ਸਕੂਨ ਹੁੰਦਾ, ਉਹ ਵੱਖਰਾ ਹੀ ਹੁੰਦਾ ਹੈ ਨਾ। ਹਰ ਇੱਕ ਬੰਦੇ ਨੂੰ ਹੀ ਪਤਾ ਘਰ ਦਾ ਸਕੂਨ ਆ ਜਿਹੜਾ ਉਹ ਵੱਖਰਾ ਹੀ ਹੁੰਦਾ। ਇਸ ਤਰ੍ਹਾਂ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਸਾਰੇ ਭੈਣ ਭਰਾਵਾਂ ਨੂੰ ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਅਫਵਾਹਾਂ ਪਾ ਰਹੇ ਆ ਫੌਜੀ ਅੰਕਲ ਜੀ ਬਾਰੇ ਔਰ ਉਹਨਾਂ ਦੇ ਭੈਣ ਮਹਿਕ ਬਾਰੇ ਔਰ ਰਵੀ ਵੀਰ ਜੀ ਬਾਰੇ, ਸਾਰਿਆਂ ਬਾਰੇ, ਪਲੀਜ਼ ਇਹੋ ਜਿਹੀਆਂ ਅਫਵਾਹਾਂ ਫੈਲਾਉਣੀਆਂ ਬੰਦ ਕਰੋ। ਉਹਨਾਂ ਦੀ ਫੈਮਿਲੀ ਬਹੁਤ ਗੁੱਡ ਆ, ਖੁਸ਼ੀ ਦੇ ਨਾਲ ਆਪਣੇ ਪਰਿਵਾਰ ਦੇ ਵਿੱਚ ਰਹਿ ਰਹੇ ਆ। ਦੇਖੋ ਹੁਣ ਸਾਰਾ ਪਰਿਵਾਰ ਇਕੱਠਾ ਹੋ ਰਿਹਾ। ਫਿਰ ਮਹਿਕ ਭੈਣ ਔਰ ਰਵੀ ਭੈਣ ਰਵੀ ਵੀਰ ਜੀ ਬਾਰੇ ਵੀ ਉਹ ਆਪਾਂ ਨੂੰ ਵੀਡੀਓ ਜ਼ਰੂਰ ਦੇਣਗੇ। ਆਪਾਂ ਇਸ ਵੀਡੀਓ ਦਾ ਵੀਡੀਓ ਦੇ ਲਈ ਵੇਟ ਕਰੋ, ਉਹਨਾਂ ਦੀਆਂ ਅਫਵਾਹਾਂ ਫੈਲਾਉਣੀਆਂ ਬੰਦ ਕਰੋ। ਧੰਨਵਾਦ ਜੀ।